ਕਰਤਾਰਪੁਰ ਤੋਂ ਚੱਲ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਿਵਰਾਤਰੀ ਦੇ ਮੇਲੇ ਤੇ ਇਸ ਸਥਾਨ ਤੇ ਆਏ ਆ। ਇੱਥੇ ਮਹਾਰਾਜ ਜੀ ਨੇ ਆਣ ਕੇ ਸਿੱਧਾਂ ਨਾਲ ਗੋਸ਼ਟ ਕੀਤੀ ਆ। ਆਣ ਕੇ ਮਹਾਰਾਜ ਨੇ ਵੇਖਿਆ ਵੀ ਜਿਹੜੇ ਸਿੱਧ ਨੇ ਉਹ ਕਰਾਮਾਤਾਂ ਵਿਖਾ ਰਹੇ ਨੇ, ਬਹੁਤ ਸਾਰੇ ਲੋਕ ਕਰਾਮਾਤਾਂ ਵੇਖ ਰਹੇ ਨੇ। ਜਦੋਂ ਸੰਗਤਾਂ ਨੂੰ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਏ ਨੇ, ਉਹ ਜਿੰਨੇ ਲੋਕ ਸਿੱਧਾਂ ਦੇ ਕੋਲ ਸਨ ਸਾਰੇ ਮਹਾਰਾਜ ਦੇ ਕੋਲ ਆ ਗਏ।
ਜਿਹੜੇ ਲੋਕ ਗੁਰੂ ਨਾਨਕ ਸਾਹਿਬ ਦੇ ਕੋਲ ਸ਼ਿਵਰਾਤਰੀ ਦੇ ਮੌਕੇ ਸਿੱਧਾਂ ਦੇ ਕੋਲੇ ਬੈਠੇ ਹੋਏ ਨੇ ਤੇ ਗੁਰੂ ਨਾਨਕ ਸਾਹਿਬ ਦੇ ਕੋਲੇ ਆ ਜਾਂਦੇ, ਕਿ ਉਹ ਪਹਿਲਾਂ ਤੋਂ ਜਾਣੂ ਸੀ ਜਾਂ ਇੱਕ ਵੱਖਰਾ ਭੇਸ ਬਣਾਇਆ ਹੋਇਆ ਕਰਕੇ ਆਏ ਸੀ?
ਨਹੀਂ, ਉਹ ਉਸ ਵਕਤ ਮਹਾਰਾਜ ਦੀ ਜਿਹੜੀ ਆ ਵਡਿਆਈ ਆ ਨਾ, ਸਾਰੇ ਜਗਤ ਵਿੱਚ ਪ੍ਰਗਟ ਹੋ ਚੁੱਕੀ ਹੈ। ਨਾਨਕ ਸਾਹਿਬ ਜੀ ਨੂੰ ਵਿਚਾਰ ਹੋਈ ਨਾ ਭੰਗਰਨਾਥ ਜੀ ਨਾਲ, ਤੇ ਭੰਗਰਨਾਥ ਨੇ ਸਵਾਲ ਕੀਤਾ ਸੀ, ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ। ਉਹਨਾਂ ਨੇ ਗੁਰੂ ਨਾਨਕ ਸਾਹਿਬ 'ਤੇ ਸਵਾਲ ਕੀਤਾ ਸੀ ਵੀ ਇਹ ਨਾਨਕ ਪਹਿਲਾਂ ਤੁਸੀਂ ਗ੍ਰਸਤੀ ਸੀ, ਫਿਰ ਤੁਸੀਂ ਉਦਾਸੀਆਂ ਵਾਲਾ ਜਿਹੜਾ ਬਾਣਾ ਪਾ ਲਿਆ, ਤੁਸੀਂ ਉਦਾਸੀ ਬਾਣਾ ਉਤਾਰ ਕੇ ਹੁਣ ਫੇਰ ਗ੍ਰਸਤੀਆਂ ਵਾਲਾ ਬਾਣਾ ਪਾ ਲਿਆ, ਕਿਉਂਕਿ ਇੱਥੇ ਮਹਾਰਾਜ ਗ੍ਰਸਤੀ ਬਾਣੇ 'ਚ ਆਏ ਆ। ਫਿਰ ਬਾਬੇ ਨਾਨਕ ਨੇ ਸਵਾਲ ਕੀਤਾ, ਹੋਏ ਅਤੀਤ ਗ੍ਰਹਿਸਤ ਤਜ ਫਿਰ ਉਹਨੂੰ ਕੇ ਕਰ ਮੰਗਣ ਜਾਏ। ਸਤਿਗੁਰੂ ਜੀ ਕਹਿੰਦੇ ਵੀ ਤੁਸੀਂ ਗ੍ਰਸਤੀਆਂ ਦੀ ਨਿੰਦਿਆ ਕਰਦੇ ਜੇ, ਗ੍ਰਸਤੀਆਂ ਨੂੰ ਮਾੜਾ ਕਹਿੰਦੇ ਜੇ, ਪਰ ਇੱਕ ਗੱਲ ਤਾਂ ਦੱਸੋ, ਪਹਿਲਾਂ ਤੁਸੀਂ ਵੀ ਗ੍ਰਸਤੀ ਸੀ, ਤੁਸੀਂ ਘਰ ਬਾਰ ਛੱਡੇ, ਫਿਰ ਤੁਸੀਂ ਜਿਹੜਾ ਜਦੋਂ ਤੁਹਾਨੂੰ ਭੁੱਖ ਲੱਗਦੀ ਆ ਜਾਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਤੁਸੀਂ ਗ੍ਰਸਤੀਆਂ ਕੋਲ ਠੂਠਾ ਫੜ ਕੇ ਮੰਗਣ ਕੋ ਜਾਂਦੇ ਜੇ। ਤੇ ਸਤਿਗੁਰੂ ਕਹਿੰਦੇ ਵੀ ਵੇਖੋ, ਤੁਸੀਂ ਇੱਕ ਬੰਨੇ ਉਹਨਾਂ ਨੂੰ ਮਾੜਾ ਕਹਿੰਦੇ ਜੇ, ਉਸੇ ਗ੍ਰਸਤੀਆਂ ਦਾ ਤੁਸੀਂ ਰਾਸ਼ਨ ਖਾਂਦੇ ਜੇ, ਉਸੇ ਔਰਤ ਦਾ ਪੱਕਿਆ ਤੁਸੀਂ ਪ੍ਰਸਾਦਾ ਪਾਣੀ ਛਕਦੇ ਜੇ, ਉਸੇ ਗ੍ਰਸਤੀਆਂ ਦਾ ਤੁਸੀਂ ਧਨ ਲੈ ਕੇ ਆਪਣਾ ਗੁਜ਼ਾਰਾ ਕਰਦੇ ਜੇ, ਫਿਰ ਤੁਸੀਂ ਉਹਨਾਂ ਦੀ ਨਿੰਦਿਆ ਕਰਦੇ ਜੇ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਦਾ ਦਿਨ ਚੱਲ ਰਿਹਾ। ਇਸੇ ਦੇ ਮੱਦੇਨਜ਼ਰ ਬਹੁਤ ਸਾਰੀਆਂ ਸੰਗਤਾਂ ਦੇਸ਼ ਵਿਦੇਸ਼ ਤੋਂ ਹਾਜ਼ਰੀਨ ਹੋਣ ਵਾਸਤੇ ਬਟਾਲਾ ਸ਼ਹਿਰ ਦੇ ਵਿੱਚ ਆ ਰਹੀਆਂ ਨੇ। ਇਸੇ ਨੂੰ ਲੈ ਕੇ ਗੱਲਬਾਤ ਕੀਤੀ ਜਾਵੇ ਤਾਂ ਬਹੁਤ ਸਾਰੇ ਅਜਿਹੇ ਵਰਨ ਨੇ ਜਿਹੜੇ ਗ੍ਰਿਹਸਤ ਨੂੰ ਮਾਨਤਾ ਨਹੀਂ ਦਿੰਦੇ ਤੇ ਸਿੱਧਾਂ ਦੇ ਨਾਲ ਚਰਚਾ ਹੋਈ ਸੀ, ਸਿੱਧ ਗੋਸ਼ਟ ਹੋਈ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਗ੍ਰਿਹਸਤ ਜੀਵਨ ਦੇ ਉੱਪਰ। ਸਿੱਧਾਂ ਨੇ ਸਵਾਲੀਆ ਚਿੰਨ੍ਹ ਲਾਏ ਸੀ ਔਰ ਜਿਹੜੀ ਜਗ੍ਹਾ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ ਸਿੱਧਾਂ ਦੇ ਨਾਲ ਸਿੱਧ ਗੋਸ਼ਟ ਹੁੰਦੀ ਹੈ, ਉਸੇ ਜਗ੍ਹਾ ਦੇ ਉੱਪਰ ਮੌਜੂਦ ਹਾਂ। ਸਾਡੇ ਨਾਲ ਗੁਰੂ ਘਰ ਦੇ ਪ੍ਰਬੰਧਕ ਸਾਹਿਬਾਨ ਹਾਜ਼ਰ ਨੇ ਔਰ ਕਥਾਵਾਚਕ ਭਾਈ ਨਾਨਕ ਸਿੰਘ ਵੀ ਹਾਜ਼ਰ ਹੈ। ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੁੱਢਲੇ ਰੂਪ 'ਚ ਸਵਾਲ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਗੁਰਦੁਆਰਾ ਅਚਲ ਸਾਹਿਬ ਦੀ ਧਰਤੀ ਦੇ ਉੱਪਰ ਕਦੋਂ ਆਏ ਸੀਗੇ?
ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਅੰਦਰ ਜ਼ਿਕਰ ਕਰਦੇ ਹਨ, ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਦੇਖਣ ਕਾਰਨ ਸਗਲੀ ਉਲਟ ਪਈ ਲੁਕਾਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦ ਕਰਤਾਰਪੁਰ ਨਗਰ ਵਸਾਇਆ, ਉੱਥੇ ਆਪਣਾ ਨਿਵਾਸ ਕੀਤਾ। ਮਹਾਰਾਜ ਜੀ ਨੂੰ ਪਤਾ ਲੱਗਾ ਵੀ ਬਟਾਲੇ ਸ਼ਿਵਰਾਤਰੀ ਦਾ ਬਹੁਤ ਭਾਰੀ ਮੇਲਾ ਲੱਗਦਾ। ਕਰਤਾਰਪੁਰ ਤੋਂ ਚੱਲ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਿਵਰਾਤਰੀ ਦੇ ਮੇਲੇ ਤੇ ਇਸ ਸਥਾਨ ਤੇ ਆਏ ਆ। ਇੱਥੇ ਮਹਾਰਾਜ ਜੀ ਨੇ ਆਣ ਕੇ ਸਿੱਧਾਂ ਨਾਲ ਗੋਸ਼ਟ ਕੀਤੀ ਆ। ਆਣ ਕੇ ਮਹਾਰਾਜ ਨੇ ਵੇਖਿਆ ਵੀ ਜਿਹੜੇ ਸਿੱਧ ਨੇ ਉਹ ਕਰਾਮਾਤਾਂ ਵਿਖਾ ਰਹੇ ਨੇ, ਬਹੁਤ ਸਾਰੇ ਲੋਕ ਕਰਾਮਾਤਾਂ ਵੇਖ ਰਹੇ ਨੇ, ਨਾਲੇ ਸਿੱਧਾਂ ਕੋਲ ਡਰਦੇ ਨੇ। ਮਹਾਰਾਜ ਉਹਨਾਂ ਤੋਂ ਵੱਖਰੇ ਸਥਾਨ ਤੇ ਬੈਠੇ। ਜਦੋਂ ਸੰਗਤਾਂ ਨੂੰ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਏ ਨੇ, ਉਹ ਜਿੰਨੇ ਲੋਕ ਸਿੱਧਾਂ ਦੇ ਕੋਲ ਸਨ ਸਾਰੇ ਮਹਾਰਾਜ ਦੇ ਕੋਲ ਆ ਗਏ। ਉਹਨਾਂ ਨੇ ਆਣ ਕੇ ਮਹਾਰਾਜ ਨੂੰ ਨਮਸਕਾਰ ਕੀਤੀ, ਆਪਣੀ ਮਾਇਆ ਭੇਟਾ ਕੀਤੀ। ਉਹਦੇ ਬਾਰੇ ਭਾਈ ਗੁਰਦਾਸ ਜੀ ਲਿਖਦੇ ਨੇ, ਲੱਗੀ ਵਰਸਣ ਲਸਮੀ ਰਿੱਧ ਸਿੱਧ ਨੌ ਨਿੱਧ ਸਵਾਈ, ਵੀ ਮਾਇਆ ਦਾ ਢੇਰ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਲੱਗ ਗਿਆ।
ਜਿਹੜੇ ਲੋਕ ਗੁਰੂ ਨਾਨਕ ਸਾਹਿਬ ਦੇ ਕੋਲ ਸ਼ਿਵਰਾਤਰੀ ਦੇ ਮੌਕੇ ਸਿੱਧਾਂ ਦੇ ਕੋਲੇ ਬੈਠੇ ਹੋਏ ਨੇ ਤੇ ਗੁਰੂ ਨਾਨਕ ਸਾਹਿਬ ਦੇ ਕੋਲੇ ਆ ਜਾਂਦੇ, ਕਿ ਉਹ ਪਹਿਲਾਂ ਤੋਂ ਜਾਣੂ ਸੀ ਜਾਂ ਇੱਕ ਵੱਖਰਾ ਭੇਸ ਬਣਾਇਆ ਹੋਇਆ ਕਰਕੇ ਆਏ ਸੀ?
ਹਾਂ ਜਾਣੋ। ਨਹੀਂ ਨਹੀਂ, ਉਹ ਉਸ ਵਕਤ ਮਹਾਰਾਜ ਦੀ ਜਿਹੜੀ ਆ ਵਡਿਆਈ ਆ ਨਾ, ਸਾਰੇ ਜਗਤ ਵਿੱਚ ਪ੍ਰਗਟ ਹੋ ਚੁੱਕੀ ਸੀ। ਸਾਰੇ ਲੋਕ ਜਾਣਦੇ ਸਨ ਮਹਾਰਾਜ ਨੂੰ, ਕਿਉਂਕਿ ਮਹਾਰਾਜ ਇੱਥੇ ਆ ਤੁਸੀਂ ਮਹਾਰਾਜ ਦਾ ਵਿਆਹ ਪੁਰਬ ਮਨਾ ਰਹੇ ਜੇ, ਤੇ ਇਹ ਇਲਾਕਾ ਜਿਹੜਾ ਸਾਰਾ ਗੁਰੂ ਨਾਨਕ ਸਾਹਿਬ ਨੂੰ ਪਹਿਲਾਂ ਤੋਂ ਜਾਣਦੇ ਸੀ। ਤੇ ਜਦੋਂ ਸੰਗਤ ਨੇ ਸੁਣਿਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ, ਤੇ ਜਿੰਨੇ ਲੋਕ ਸਿੱਧਾਂ ਦੇ ਕੋਲ ਸਨ ਉਹ ਸਾਰੇ ਮਹਾਰਾਜ ਦੇ ਕੋਲ ਆਏ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਆਣ ਕੇ ਨਮਸਕਾਰ ਕੀਤੀ ਆ ਤੇ ਸਤਿਗੁਰੂ ਨੂੰ ਆਣ ਕੇ ਮਾਇਆ ਵੀ ਭੇਟਾ ਕੀਤੀ ਆ।
ਸਿੱਧਾਂ ਦਾ ਇਹ ਪੱਕਾ ਸਥਾਨ ਸੀ
ਇਹ ਪੱਕਾ ਪੱਕਾ ਸਥਾਨ ਹੈ ਸਿੱਧ, ਇੱਥੇ ਹਰ ਆਪਣਾ ਸ਼ਿਵਰਾਤਰੀ ਦੇ ਮੇਲੇ ਤੇ ਇੱਥੇ ਆਇਆ ਕਰਦੇ ਸਨ ਤੇ ਇੱਥੇ ਆਣ ਕੇ ਆਪਣੀਆਂ ਕਰਾਮਾਤਾਂ ਵਿਖਾਉਂਦੇ ਸਨ ਤੇ ਲੋਕਾਂ ਨੂੰ ਭਰਮਾਂ 'ਚ ਪਾਉਂਦੇ ਸਨ।
ਕਿ ਜਿਹੜੇ ਸਿੱਧ ਲੋਕ ਸੀਗੇ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪਰਬਤਾਂ ਦੇ ਉੱਪਰ ਚੜ੍ਹ ਕੇ ਭਗਤੀ ਕੀਤੀ ਜਾਂਦੀ ਸੀ ਔਰ ਆਪਣੇ ਜੀਵਨ ਦਾ ਨਿਰਵਾਹ ਕਰਨ ਵਾਸਤੇ ਗ੍ਰਸਤੀ ਲੋਕਾਂ ਦੇ ਕੋਲੋਂ ਬਹੁਤ ਸਾਰਾ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਲਈਆਂ ਜਾਂਦੀਆਂ ਸੀ, ਕਿ ਗ੍ਰਸਤ ਜਿਹੜਾ ਸਿੱਧ ਸੀ ਉਹ ਗ੍ਰਸਤ ਜੀਵਨ ਨੂੰ ਮਾਨਤਾ ਦਿੰਦੇ ਸੀ?
ਨਹੀਂ ਨਹੀਂ, ਜਿਹੜੇ ਸਿੱਧ ਲੋਕ ਸਨ ਨਾ, ਉਹਨਾਂ ਨੇ ਗ੍ਰਸਤ ਤਿਆਗੀ ਹੋਈ ਸੀ। ਉਹਨਾਂ ਦਾ ਮੰਨਣਾ ਸੀ ਵੀ ਜਿੰਨਾ ਚਿਰ ਆਪਾਂ ਗ੍ਰਸਤੀ ਵਿੱਚ ਆਪਾਂ ਮੁਕਤ ਨਹੀਂ ਹੋ ਸਕਦੇ। ਮੁਕਤ ਜਿਹੜੀ ਆ ਉਹ ਉਦਾਸੀ ਦੇ ਵਿੱਚ ਆਉਣੀ ਆ, ਉਦਾਸ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਇਸ ਕਰਕੇ ਉਹਨਾਂ ਨੇ ਘਰ-ਬਾਰ ਛੱਡਿਆ ਹੋਇਆ ਤੇ ਜੰਗਲਾਂ ਪਹਾੜਾਂ ਵਿੱਚ ਜਾਂਦੇ ਸਨ। ਗ੍ਰਸਤੀ ਲੋਕਾਂ ਦੇ ਕੋਲ ਆਉਂਦੇ ਸਨ ਸਿਰਫ ਮਾਇਆ ਲੈਣ ਵਾਸਤੇ ਜਾਂ ਖਾਣ ਵਾਲੀਆਂ ਚੀਜ਼ਾਂ ਲੈਣ ਵਾਸਤੇ। ਉਹਦਾ ਜ਼ਿਕਰ ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਨੇ। ਗੁਰੂ ਨਾਨਕ ਸਾਹਿਬ ਜੀ ਨੂੰ ਵਿਚਾਰ ਹੋਈ ਨਾ ਭੰਗਰਨਾਥ ਜੀ ਨਾਲ, ਤੇ ਭੰਗਰਨਾਥ ਨੇ ਸਵਾਲ ਕੀਤਾ ਸੀ, ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ। ਉਹਨਾਂ ਨੇ ਗੁਰੂ ਨਾਨਕ ਸਾਹਿਬ ਤੇ ਸਵਾਲ ਕੀਤਾ ਸੀ ਵੀ ਇਹ ਨਾਨਕ, ਪਹਿਲਾਂ ਤੁਸੀਂ ਗ੍ਰਸਤੀ ਸੀ, ਫਿਰ ਤੁਸੀਂ ਉਦਾਸੀਆਂ ਵਾਲਾ ਜਿਹੜਾ ਬਾਣਾ ਪਾ ਲਿਆ, ਤੁਸੀਂ ਉਦਾਸੀ ਬਾਣਾ ਉਤਾਰ ਕੇ ਹੁਣ ਫੇਰ ਗ੍ਰਸਤੀਆਂ ਵਾਲਾ ਬਾਣਾ ਪਾ ਲਿਆ, ਕਿਉਂਕਿ ਇੱਥੇ ਮਹਾਰਾਜ ਗ੍ਰਸਤੀ ਬਾਣੇ ਚ ਆਏ ਆ।
ਕਿਉਂਕਿ ਉਦਾਸੀ ਬਾਣਾ ਕਰਤਾਰਪੁਰ ਮਹਾਰਾਜ ਉਤਾਰ ਦਿੱਤਾ ਸੀ ਤੇ ਉਦਾਸ ਗ੍ਰਸਤੀਆਂ ਵਾਲਾ ਬਾਣਾ ਪਾ ਲਿਆ ਸੀ। ਉਹਨਾਂ ਨੇ ਸਵਾਲ ਕੀਤਾ ਵੀ ਨਾਨਕ, ਤੂੰ ਉਦਾਸੀ ਬਾਣਾ ਬੜਾ ਪਵਿੱਤਰ ਆ, ਉਦਾਸੀ ਬੜੇ ਪਵਿੱਤਰ ਨੇ, ਤੂੰ ਉਦਾਸੀ ਬਾਣੇ ਨੂੰ ਕਲੰਕਿਤ ਕਰ ਦਿੱਤਾ, ਫਿਰ ਤੂੰ ਗ੍ਰਸਤੀਆਂ ਵਾਲਾ ਬਾਣਾ ਪਾ ਕੇ, ਇਹ ਸਵਾਲ ਕੀਤਾ। ਫਿਰ ਬਾਬੇ ਨਾਨਕ ਨੇ ਸਵਾਲ ਕੀਤਾ, ਹੋਏ ਅਤੀਤ ਗ੍ਰਿਹਸਤ ਤਜ, ਫਿਰ ਉਹਨੂੰ ਕੇ ਕਰ ਮੰਗਣ ਜਾਏ। ਸਤਿਗੁਰੂ ਜੀ ਕਹਿੰਦੇ ਵੀ ਤੁਸੀਂ ਗ੍ਰਸਤੀਆਂ ਦੀ ਨਿੰਦਿਆ ਕਰਦੇ ਜੇ, ਗ੍ਰਸਤੀਆਂ ਨੂੰ ਮਾੜਾ ਕਹਿੰਦੇ ਜੇ, ਪਰ ਇੱਕ ਗੱਲ ਦਾ ਦੱਸੋ, ਪਹਿਲਾਂ ਤੁਸੀਂ ਵੀ ਗ੍ਰਸਤੀ ਸੀ, ਤੁਸੀਂ ਘਰ ਬਾਰ ਛੱਡੇ, ਫਿਰ ਤੁਸੀਂ ਜਿਹੜਾ ਜਦੋਂ ਤੁਹਾਨੂੰ ਭੁੱਖ ਲੱਗਦੀ ਆ ਜਾਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਤੁਸੀਂ ਗ੍ਰਸਤੀਆਂ ਕੋਲ ਠੂਠਾ ਫੜ ਕੇ ਮੰਗਣ ਕਿਉਂ ਜਾਂਦੇ ਜੇ? ਇੱਕ ਬੰਨੇ ਤੁਸੀਂ ਔਰਤ ਦੀ ਨਿੰਦਿਆ ਕਰਦੇ, ਕਿਉਂਕਿ ਔਰਤ ਨੂੰ ਬੜਾ ਮਾੜਾ ਕਹਿੰਦੇ ਸੀ। ਇਹ ਕਹਿੰਦੇ ਸੀ ਔਰਤ ਨਰਕ ਦਾ ਦਵਾਰ ਆ, ਔਰਤ ਦੇ ਮੱਥੇ ਲੱਗਣਾ ਪਾਪ ਆ। ਤੇ ਸਤਿਗੁਰੂ ਕਹਿੰਦੇ ਵੀ ਵੇਖੋ, ਤੁਸੀਂ ਇੱਕ ਬੰਨੇ ਉਹਨਾਂ ਨੂੰ ਮਾੜਾ ਕਹਿੰਦੇ ਜੇ, ਉਸੇ ਗ੍ਰਸਤੀਆਂ ਦਾ ਤੁਸੀਂ ਰਾਸ਼ਨ ਖਾਂਦੇ ਜੇ, ਉਸੇ ਔਰਤ ਦਾ ਪੱਕਿਆ ਤੁਸੀਂ ਪ੍ਰਸ਼ਾਦਾ ਪਾਣੀ ਛਕਦੇ ਜੇ, ਉਸੇ ਗ੍ਰਸਤੀਆਂ ਦਾ ਤੁਸੀਂ ਧਨ ਲੈ ਕੇ ਆਪਣਾ ਗੁਜ਼ਾਰਾ ਕਰਦੇ ਜੇ, ਫਿਰ ਤੁਸੀਂ ਉਹਨਾਂ ਦੀ ਨਿੰਦਿਆ ਕਰਦੇ ਜੇ।
ਸ਼ਿਵਰਾਤ ਦੇ ਮੇਲੇ ਦੇ ਮੌਕੇ ਜਿਹੜੇ ਲੋਕ ਇਕੱਤਰ ਹੋਏ ਸੀ, ਉਹਨਾਂ ਦੇ ਸਾਹਮਣੇ ਹੀ ਚਰਚਾ ਹੁੰਦੀ ਗੁਰੂ ਨਾਨਕ ਸਾਹਿਬ ਦੀ ਸਿੱਧਾਂ ਦੇ ਨਾਲ।
ਸਾਹਮਣੇ ਸਾਰੀ ਹੋਈ ਜੀ, ਸਾਹਮਣੇ। ਇਹ ਚ ਭਾਈ ਗੁਰਦਾਸ ਜੀ ਨੇ ਸਾਰਾ ਜ਼ਿਕਰ ਕੀਤਾ ਵਾ ਤੇ ਕਵੀਰਾਜ ਭਾਈ ਸੰਤੋਖ ਸਿੰਘ ਨੇ ਹੋਰ ਵਿਸਥਾਰ ਦੇ ਨਾਲ ਸਾਰਾ ਜ਼ਿਕਰ ਕੀਤਾ ਹੋਇਆ ਭਈ ਇਹ ਸਾਰੀ ਜਿਹੜੀ ਵਿਚਾਰ ਆ ਉਹ ਸੰਗਤਾਂ ਦੇ ਵਿੱਚ ਹੋਈ ਆ। ਸੰਗਤਾਂ ਵੇਖ ਰਹੀਆਂ ਨੇ, ਜੋ ਕਰਾਮਾਤਾਂ ਸਿੱਧਾਂ ਨੇ ਵਿਖਾਈਆਂ ਨੇ ਉਹ ਵੀ ਕਰਾਮਾਤਾਂ ਲੋਕਾਂ ਦੇ ਵਿੱਚ ਹੋਈਆਂ ਰਾਤ ਦੇ ਸਮੇਂ। ਇਹ ਰਾਤ ਦੇ ਸਮੇਂ ਦੀ ਗੱਲ ਆ ਜਦੋਂ ਹੋਇਆ ਸਭ ਕੁਝ। ਸਿੱਧਾਂ ਨੇ ਜਦੋਂ ਗੁੱਸਾ ਚੜ੍ਹਿਆ ਸਿੱਧਾਂ ਨੂੰ ਵੀ ਇਹ ਸਾਰਾ ਧਨ ਤੇ ਨਾਨਕ ਲੈ ਚੱਲਿਆ, ਇਹ ਸਾਨੂੰ ਚਾਹੀਦਾ ਸੀ, ਲਾਲਚੀ ਉਹਨਾਂ ਦੇ ਮਨ 'ਚ ਸਿੱਧਾਂ ਦੇ। ਤੇ ਉਹਨਾਂ ਨੇ ਫਿਰ ਬੜੇ ਜ਼ੋਰ ਦਾ ਕਿਲਕ ਮਾਰੀ ਤੇ ਫਿਰ ਉਹਨਾਂ ਨੇ ਹਨੇਰ ਮੀਂਹ ਵਗਾਉਣਾ ਸ਼ੁਰੂ ਕਰਤਾ ਕਰਾਮਾਤਾਂ ਦੇ ਨਾਲ। ਤੇ ਉਹਦੇ ਨਾਲ ਇੰਨੇ ਜ਼ੋਰ ਦਾ ਹਨੇਰ ਵਗਾਇਆ ਵੀ ਪੰਛੀ ਆਲ੍ਹਣੇ ਡਿੱਗਣੇ ਸ਼ੁਰੂ ਹੋ ਗਏ, ਮਰਨੇ ਸ਼ੁਰੂ ਹੋ ਗਏ। ਇੰਨੇ ਜ਼ੋਰ ਦਾ ਮੀਂਹ ਵਰਸਾਇਆ। ਕਈ ਜੋਗੀਆਂ ਨੇ ਸ਼ੇਰਾਂ ਦੇ ਰੂਪ ਧਾਰਨ ਕਰ ਲਏ, ਕਈ ਮੂੰਹ ਚੋਂ ਅੱਗ ਕੱਢਦੇ ਨੇ। ਜਿਹੜਾ ਭੰਗਰ ਨਾਥ ਆ ਉਹਨੇ ਉਡਾਰੀ ਮਾਰੀ, ਆਕਾਸ਼ ਤੇ ਚੜ੍ਹ ਗਿਆ, ਤਾਰੇ ਤੋੜ ਕੇ ਧਰਤੀ ਸੁੱਟਣ ਲੱਗ ਪਿਆ। ਭਾਈ ਗੁਰਦਾਸ ਨੇ ਜ਼ਿਕਰ ਕੀਤਾ, ਤਾਰੇ ਤੋੜੇ ਭੰਗਰ ਨਾਥ, ਵੀ ਤਾਰੇ ਤੋੜ ਕੇ ਧਰਤੀ ਸੁੱਟਦਾ ਵਾ, ਇੰਨੀ ਕਰਾਮਾਤ ਵਿਖਾਈ ਉਹਨੇ। ਪਰ ਬਾਬੇ ਨਾਨਕ ਦੇ ਕਿਸੇ ਕਰਾਮਾਤ ਦਾ ਕੋਈ ਅਸਰ ਨਹੀਂ ਹੋਇਆ, ਸਤਿਗੁਰੂ ਅਡੋਲ ਬੈਠੇ ਰਹੇ। ਸੰਗਤ ਡਰਨ ਲੱਗ ਪਈ। ਸੰਗਤ ਨੇ ਵੇਖਿਆ ਵੀ ਇਹ ਜਿਹੜਾ ਵਾ ਇੱਕ ਸਿਰ, ਲੋਕੀ ਪਹਿਲਾਂ ਡਰਦੇ ਸੀ, ਜੋ ਸੰਗਤ ਡਰਨ ਲੱਗ ਪਈ, ਮਹਾਰਾਜ ਨੇ ਵੇਖਿਆ ਵੀ ਸੰਗਤ ਡਰਦੀ ਆ। ਸਤਿਗੁਰੂ ਮਹਾਰਾਜ ਨੇ ਅਜਿੱਤ ਰੰਧਾਵੇ ਨੂੰ ਆਖਿਆ ਵੀ ਸਤਿ ਕਰਤਾਰ ਦਾ ਨਾਮ ਲੈ ਕੇ ਸਾਰੀ ਸੰਗਤ ਵਾਲੇ ਰਾਮ ਕਰ ਕਰ ਦਿਓ। ਅਜਿੱਤ ਰੰਧਾਵੇ ਨੇ ਸਤਿ ਕਰਤਾਰ ਦਾ ਨਾਮ ਲੈ ਕੇ ਸਾਰੀ ਸੰਗਤ ਵਾਲੇ ਰਾਮ ਕਰ ਕਰ ਦਿੱਤੀ। ਉਹ ਜਿੰਨੀਆਂ ਕਰਾਮਾਤਾਂ ਸਿੱਧਾਂ ਦੀਆਂ ਸਾਰੀਆਂ ਪਿੱਛੇ ਰਹਿੰਦੀਆਂ ਸੀ, ਕੋਈ ਵੀ ਕਰਾਮਾਤ ਅੱਗੇ ਨਹੀਂ ਸੀ ਆਉਂਦੀ। ਫਿਰ ਸਤਿਗੁਰ ਨੇ ਵੇਖਿਆ ਵੀ ਸਿੱਧਾਂ ਨੇ ਬੜਾ ਜ਼ੋਰ ਲਾ ਲਿਆ। ਸਤਿਗੁਰ ਨੇ ਸੱਜੇ ਪੈਰ ਦੀ ਖਣਾ ਆਕਾਸ਼ ਉੱਪਰ ਉਡਾਈ, ਭੰਗਰਨਾਥ ਦੇ ਸਿਰ ਵਿੱਚ ਮਾਰੀ, ਜਿਹੜਾ ਕਰਾਮਾਤਾਂ ਵਿਖਾਉਂਦਾ ਸੀ। ਉਹ ਸ਼ਕਤੀਹੀਣ ਹੋ ਕੇ ਧਰਤੀ ਤੇ ਡਿੱਗ ਪਿਆ।
ਜਦੋਂ ਸ਼ਕਤੀ ਨੂੰ ਧਰਤੀ ਡਿੱਗਾ, ਗੁਰੂ ਡਿੱਗ ਪਿਆ ਉਹਨਾਂ ਦਾ, ਬਾਕੀ ਚੇਲੇ ਵੀ ਚੁੱਪ ਕਰ ਗਏ। ਫੇਰ ਸਤਿਗੁਰਾਂ ਦੇ ਪਾਸ ਆਏ, ਕਹਿੰਦੇ ਜੀ ਅਸੀਂ ਤੁਹਾਡੇ ਨਾਲ ਲੁਕਣ ਮੀਟੀ ਖੇਡਣੀ। ਉਹ ਵੀ ਇੱਕ ਉਹਨਾਂ ਦਾ ਬਹਾਨਾ ਸੀ ਵੀ ਅਸੀਂ ਕਰਾਮਾਤਾਂ ਲੁਕ ਜਾਵਾਂਗੇ, ਨਾਨਕ ਸਾਨੂੰ ਲੱਭ ਨਹੀਂ ਸਕੇਗਾ, ਸਾਡੀ ਜੈ ਜੈਕਾਰ ਹੋਵੇਗੀ। ਮਹਾਰਾਜ ਕਹਿੰਦੇ ਤੁਸੀਂ ਲੁਕੋ ਪਹਿਲਾਂ। ਸਿੱਧ ਜਿਹੜੇ ਨੇ ਵੱਖ-ਵੱਖ ਰੂਪ ਬਣਾ ਕੇ ਜੰਗਲਾਂ ਪਹਾੜਾਂ 'ਚ ਜਾ ਕੇ ਲੁਕੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੇਕਾਂ ਰੂਪ ਆਪਣੇ ਇੱਥੇ ਪ੍ਰਗਟ ਕੀਤੇ, ਏਕ ਤੋਂ ਅਨੇਕ ਹੋ ਗਏ ਮਹਾਰਾਜ। ਅਨੇਕ ਰੂਪ ਧਾਰਨ ਕਰਕੇ ਤੇ ਜੰਗਲਾਂ ਪਹਾੜਾਂ ਵਿੱਚੋਂ, ਗੁਫਾਵਾਂ ਦੇ ਵਿੱਚੋਂ ਸਿੱਧਾਂ ਨੂੰ ਲੱਭ ਕੇ ਮਹਾਰਾਜ ਨੇ ਫਿਰ ਇੱਥੇ ਇਕੱਠਿਆਂ ਕੀਤਾ। ਫਿਰ ਕਹਿੰਦੇ ਨਾਨਕ ਜੀ ਹੁਣ ਤੁਸੀਂ ਲੁਕੋ, ਤੁਹਾਡੀ ਵਾਰੀ ਆ। ਸਤਿਗੁਰੂ ਮਹਾਰਾਜ ਨੇ ਪਹਿਲਾਂ ਹੀ ਭਾਈ ਬਾਲੇ ਨੂੰ ਕਹਿ ਦਿੱਤਾ ਵੀ ਜਦੋਂ ਸਿੱਧ ਲੱਭ ਲੱਭ ਕੇ ਹਾਰ ਜਾਣਗੇ ਨਾ, ਤੁਸੀਂ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਕੇ ਇੱਕ ਟਕਾ ਵਾਹਿਗੁਰੂ ਦੇ ਚਰਨਾਂ 'ਤੇ ਭੇਟਾ ਰੱਖ ਕੇ ਅਰਦਾਸ ਕਰਿਓ, ਅਸੀਂ ਪ੍ਰਗਟ ਹੋ ਜਾਵਾਂਗੇ। ਇੰਨਾ ਬਚਨ ਕਰਕੇ ਮਹਾਰਾਜ ਨੇ ਆਪਣੇ ਸਰੀਰ ਨੂੰ ਪੰਜਾਂ ਤੱਤਾਂ 'ਚ ਲੀਨ ਕਰ ਲਿਆ। ਸਾਰੀ ਸ੍ਰਿਸ਼ਟੀ ਪੰਜਾਂ ਤੱਤਾਂ ਦੀ ਬਣੀ ਆ, ਸਾਡਾ ਸਰੀਰ ਵੀ ਪੰਜਾਂ ਤੱਤਾਂ ਦਾ ਬਣਿਆ। ਜਦੋਂ ਪੰਜਾਂ ਤੱਤਾਂ 'ਚ ਲੀਨ ਹੋ ਗਏ ਤੇ ਸਿੱਧ ਜਿਹੜੇ ਆ ਮਹਾਰਾਜ ਨੂੰ ਸਿੱਧਾ ਲੱਭਣ ਲੱਗ ਪਏ ਗੁਫਾਵਾਂ 'ਚ, ਜੰਗਲਾਂ ਪਹਾੜਾਂ 'ਚ। ਸਤਿਗੁਰੂ ਲੱਭੇ ਨਹੀਂ, ਲੱਭ ਲੱਭ ਕੇ ਥੱਕ ਗਏ। ਅਖੀਰ ਫਿਰ ਭਾਈ ਬਾਲੇ ਨੂੰ ਆਣ ਕੇ ਬੇਨਤੀ ਕੀਤੀ ਵੀ ਨਾਨਕ ਜੀ ਨੂੰ ਪ੍ਰਗਟ ਕਰੋ। ਭਾਈ ਬਾਲੇ ਨੇ ਸਤਿਗੁਰੂ ਦੇ ਹੁਕਮ ਦੇ ਅਨੁਸਾਰ ਜਦੋਂ ਅਰਦਾਸ ਕੀਤੀ ਤੇ ਫਿਰ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ।
ਜਦੋਂ ਗੁਰੂ ਸਾਹਿਬ ਦੇ ਨਾਲ ਸੰਵਾਦ ਹੁੰਦਾ ਹੈ ਤੇ ਉਸ ਤੋਂ ਬਾਅਦ ਤਮਾਮ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਫਿਰ ਜਿਹੜੇ ਸਿੱਧ ਗ੍ਰਸਤ ਜੀਵਨ ਤੋਂ ਮੁਨਕਰ ਹੋਏ ਸੀ, ਫਿਰ ਉਹ ਗ੍ਰਸਤ ਨੂੰ ਮਾਨਤਾ ਦੇਣ ਲੱਗ ਪੈਂਦੇ ਉਸ ਤੋਂ ਬਾਅਦ।
ਮਹਾਰਾਜ ਨੇ ਮਨਾਏ ਫਿਰ ਕੇ, ਸਤਿਗੁਰ ਨੇ ਮਨਾਏ। ਸਤਿਗੁਰ ਕਹਿੰਦੇ ਵੇਖੋ ਤੁਹਾਡੇ ਜਿੰਨੇ ਆਸ਼ਰਮ ਨੇ ਨਾ, ਭਾਵੇਂ ਕੋਈ ਬ੍ਰਹਮਚਾਰੀ ਆ, ਭਾਵੇਂ ਕੋਈ ਸੰਨਿਆਸੀ ਆ, ਭਾਵੇਂ ਕੋਈ ਉਦਾਸੀ ਆ, ਜਿੰਨੇ ਵੀ ਆ, ਸਾਰਿਆਂ ਦਾ ਮੁੱਢ ਗ੍ਰਸਤੀ ਆ, ਸਾਰਿਆਂ ਦਾ ਮੂਲ ਗ੍ਰਸਤੀ ਆ, ਸਾਰੇ ਗ੍ਰਸਤੀ ਵਿੱਚੋਂ ਪੈਦਾ ਹੋਏ ਆ। ਤੇ ਗ੍ਰਸਤ ਧਰਮ ਜਿਹੜਾ ਆਸ਼ਰਮ ਸਭ ਤੋਂ ਉੱਤਮ ਆ, ਇਸ ਤੋਂ ਉੱਤਮ ਹੋਰ ਕੋਈ ਨਹੀਂ ਹੈਗਾ, ਸਾਰੇ ਇਹਦੇ ਵਿੱਚੋਂ ਪੈਦਾ ਹੋਏ ਆ। ਤੇ ਫਿਰ ਸਿੱਧਾਂ ਨੇ ਕਿਹਾ ਵੀ ਫਿਰ ਤੁਸੀਂ ਦੱਸੋ, ਸਾਡਾ ਮਤ ਕਹਿੰਦਾ ਵੀ ਉਦਾਸੀ ਦੇ ਵਿੱਚ ਹੀ ਮੁਕਤੀ ਮਿਲ ਸਕਦੀ ਹੈ, ਤੁਸੀਂ ਗ੍ਰਸਤੀ ਧਰਮ ਨੂੰ ਮਾਨਤਾ ਦਿੰਦੇ ਜੇ ਤੇ ਫਿਰ ਤੁਹਾਡਾ ਸਿਧਾਂਤ ਕੀ ਆ, ਗ੍ਰਸਤੀ ਵਿੱਚ ਮੁਕਤੀ ਕਿੱਦਾਂ ਮਿਲ ਸਕਦੀ ਆ? ਸਤਿਗੁਰੂ ਕਹਿੰਦੇ ਭਾਈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੰਸਾਰ ਦੇ ਵਿੱਚ ਰਹਿੰਦਿਆਂ ਸਾਰੇ ਰਿਸ਼ਤੇ ਨਿਭਾਉਂਦਿਆਂ ਸਭ ਕੁਝ ਕਰਦਿਆਂ ਹੀ ਮੁਕਤ ਹੋ ਜਾਓਗੇ। ਇਹ ਸਤਿਗੁਰੂ ਨੇ ਫਿਰ ਸਿੱਧਾਂ ਨੂੰ ਸਿਧਾਂਤ ਦਿੱਤਾ ਵੀ ਮੁਕਤ ਹੋਣ ਲਈ ਜਾਂ ਰੱਬ ਨੂੰ ਮਿਲਣ ਲਈ ਜੰਗਲਾਂ ਪਹਾੜਾਂ 'ਚ ਭਟਕਣ ਦੀ ਲੋੜ ਨਹੀਂ ਕਦੇ ਵੀ ਹੈਗੀ। ਸੰਸਾਰ ਦੇ ਵਿੱਚ ਰਹਿੰਦਿਆਂ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ। ਇਹ ਸਤਿਗੁਰ ਨੇ ਉਹਨਾਂ ਦਾ ਭਰਮ ਕੱਢਿਆ।
ਬਿਲਕੁਲ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਨੇ ਗ੍ਰਸਤ ਜੀਵਨ ਬਾਰੇ ਬਹੁਤ ਸਾਰੀ ਵਿਸ਼ੇਸ਼ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਜਿਹੜੇ ਸਿੱਧ ਸੀ ਉਹਨਾਂ ਨੂੰ ਗੁਰੂ ਸਾਹਿਬ ਦੇ ਵੱਲੋਂ ਲੌਜਿਕ ਦੇ ਕੇ ਤਮਾਮ ਸਾਰੀਆਂ ਚੀਜ਼ਾਂ ਦੇ ਨਾਲ ਕੁਰਾਹੇ ਪਿਆਂ ਨੂੰ ਰਾਹੇ ਪਾਇਆ ਜਾਂਦਾ।
ਸਤਿਗੁਰੂ ਨੇ ਸਿੱਧਾਂ ਨੂੰ ਰਾਹੇ ਪਾਇਆ ਵਾ, ਦੁਨਿਆਵੀ ਲੋਕਾਂ ਦੇ ਨਾਲ ਜੋੜਿਆ ਵਾ, ਜਿਹੜੇ ਪਹਾੜਾਂ ਦੇ ਵਿੱਚ ਜਾ ਕੇ ਆਪਣੀ ਭਗਤੀ ਦੀ ਸ਼ਕਤੀ ਵਧਾਉਂਦੇ ਸੀ। ਉਹਨਾਂ ਕਿਹਾ ਦੁਨੀਆ ਦੇ ਵਿੱਚ ਰਹਿ ਕੇ, ਗ੍ਰਿਹਸਤ ਧਰਮ ਦੇ ਵਿੱਚ ਰਹਿ ਕੇ ਇੱਥੇ ਭਗਤੀ ਕੀਤੀ ਜਾ ਸਕਦੀ ਆ। ਆਪਣੀ ਦਹਾਂ ਨਹੁੰਆਂ ਦੀ ਕਿਰਤ ਕਰੋ, ਵੰਡ ਛਕੋ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਤੇ ਪਹਾੜਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਇੱਥੇ ਸਾਰੇ ਪਰਮਾਤਮਾ ਨੂੰ ਪਾ ਸਕਦੇ ਆ।
ਹਾਂ ਬਿਲਕੁਲ, ਗੱਲਬਾਤ ਕੀਤੀ ਹੈ। ਗੁਰਦੁਆਰਾ ਅਚਲ ਸਾਹਿਬ ਦੇ ਵਿੱਚ ਮੌਜੂਦ ਹਾਂ ਔਰ ਇਸੇ ਜਗ੍ਹਾ ਦੇ ਉੱਪਰ ਸਿੱਧਾਂ ਦੇ ਨਾਲ ਇੱਕ ਸਿੱਧ ਗੋਸ਼ਟ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਲੋਕ ਗ੍ਰਿਹਸਤ ਜੀਵਨ ਤੋਂ ਮੁਨਕਰ ਹੋਏ ਸੀ ਔਰ ਉਹਨਾਂ ਦੇ ਵੱਲੋਂ ਦਲੀਲ ਇਹ ਦਿੱਤੀ ਜਾਂਦੀ ਸੀ ਕਿ ਜਿਹੜੀ ਗ੍ਰਿਹਸਤ ਹੈ, ਜਿਹੜਾ ਗ੍ਰਿਹਸਤ ਦਾ ਮਾਰਗ ਹੈ, ਇਹ ਪਰਮਾਤਮਾ ਦੀ ਭਗਤੀ ਕਰਨ ਦੇ ਵਿੱਚ ਬਹੁਤ ਵੱਡੀਆਂ ਰੁਕਾਵਟਾਂ ਪੈਦਾ ਕਰਦਾ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਸਕਲ ਧਰਮ ਮੈਂ ਗ੍ਰਿਹਸਤ ਪ੍ਰਧਾਨ ਹੈ। ਤੇ ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਵਿਚਾਰ ਚਰਚਾ ਲਗਾਤਾਰ ਚੱਲਦੀ ਹੈ, ਪਰ ਗ੍ਰਿਹਸਤ ਨੂੰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਤਰਜੀਹ ਦੇਣ ਦੇ ਨਾਲ ਨਾਲ ਸਿੱਧਾਂ ਦੇ ਵੱਲੋਂ ਵੀ ਤਰਜੀਹ ਦਿੱਤੀ ਜਾਂਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਤਿਹਾਸਕ ਜਾਣਕਾਰੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।